ਸਾਰਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਹ ਪਰਿਵਾਰ ਇੰਨਾ ਕੁ ਲੋੜਵੰਦ ਆ, ਮੈਨੂੰ ਅੱਜ ਤੋਂ ਚਾਰ ਕੁ ਦਿਨ ਪਹਿਲਾਂ ਇਸ ਬਾਰੇ ਪਤਾ ਲੱਗਿਆ ਸੀ। ਇਹ ਸਾਡੀ ਭੈਣ ਛੋਟੀ, ਇਹਦਾ ਸਰ ਕੱਲ ਮੈਰਿਜ ਹੈ। ਔਰ ਇਹ ਚਲੋ ਪਰਮਾਤਮਾ ਵੱਲੋਂ ਜੋ ਵੀ ਚਲੋ ਹੁੰਦਾ ਵਾ, ਚਲੋ ਵਧੀਆ ਹੀ ਹੁੰਦਾ ਵਾ, ਪਰ ਇਹ ਇਹਨਾਂ ਦੇ ਘਰ ਦੇ ਹਾਲਾਤ ਇਦਾਂ ਦੇ ਆ ਕਿ ਇਹਨਾਂ ਦਾ ਆਪਣਾ ਗੁਜ਼ਾਰਾ ਜਿਹੜਾ ਵਾ ਉਹ ਬੜੀ ਮੁਸ਼ਕਲ ਨਾਲ ਚੱਲਦਾ ਵਾ। ਘਰ ਦੇ ਵਿੱਚ ਕੋਈ ਵੀ ਕਮਾਉਣ ਵਾਲਾ ਕੋਈ ਜੀ ਨਹੀਂ ਹੈਗਾ। ਇਹਨਾਂ ਦੇ ਜਿਹੜੇ ਦੋ ਬ੍ਰਦਰ ਹੈਗੇ ਆ, ਉਹ ਵੀ ਘਰ ਵਿੱਚ ਮਤਲਬ ਕਿ ਕੋਈ ਇੰਟਰਫੇਅਰ ਨਹੀਂ ਕਰਦੇ, ਉਹ ਬਾਹਰ ਹੀ ਕਿਤੇ ਰਹਿੰਦੇ ਆ। ਔਰ ਸਰ ਤੁਸੀਂ ਦੇਖ ਰਹੇ ਹੋ ਮਕਾਨ ਵੀ ਕੱਚੇ ਹੈਗੇ ਆ। ਇਹਨਾਂ ਦਾ ਜਿਹੜਾ ਬਰਾਤ ਜਿਹੜੀ ਕੱਲ ਆਣੀ ਆ, ਉਹਨਾਂ ਦਾ ਰੋਟੀ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਬਿਸਤਰੇ, ਕੋਈ ਆਪਣਾ ਸੂਟ ਜਾਂ ਕੋਈ ਅ, ਦੇਣ ਵਾਸਤੇ ਕੋਈ ਸਮਾਨ ਜਿਹੜਾ ਵਾ, ਮਤਲਬ ਕਿ ਕੋਈ ਚੀਜ਼ ਦਾ ਇਹਨਾਂ ਕੋਲ ਅਰੇਂਜਮੈਂਟ ਨਹੀਂ ਹੈਗਾ। ਤਿੰਨ ਚਾਰ ਦਿਨ ਸਰ ਪਹਿਲਾਂ ਇਹ ਇਸ ਬਾਰੇ ਪਤਾ ਲੱਗਿਆ ਸੀ। ਹੁਣ ਅਸੀਂ ਸਰ ਆਪਣੀ ਟੀਮ ਨਾਲ ਗੱਲ ਕੀਤਾ, ਆਪਣੇ ਸਹਿਯੋਗੀਆਂ ਨਾਲ ਗੱਲ ਕੀਤੀ ਤੇ ਸਰ ਤੁਸੀਂ ਦੇਖ ਰਹੇ ਹੋ ਕਿ A to Z ਰੋਟੀ ਦਾ ਪ੍ਰਬੰਧ, ਠੀਕ ਆ ਜੀ, ਉਹਦੇ ਵਿੱਚ ਸਰ ਬਿਸਤਰੇ ਦਾ ਪ੍ਰਬੰਧ ਔਰ ਆਪਣਾ ਜੋ ਵੀ ਸਮਾਨ ਹੈਗਾ ਵਾ, ਅਹ ਜਿਹਦੇ ਵਿੱਚ ਆਪਣਾ ਅਹ ਆ ਗਈ ਆ ਸਾਡੀ ਮਸ਼ੀਨ ਜਿਹੜੀ ਆ, ਔਰ ਜਿਹੜਾ ਆਪਣਾ ਫਰਿੱਜ ਫਰਿੱਜ ਵਗੈਰਾ, ਅਲਮਾਰੀ ਵਗੈਰਾ, ਬਿਸਤਰੇ, ਕੱਪੜੇ, A to Z ਜਿੰਨੀ ਵੀ ਸਰ ਵਿਆਹ ਵਿੱਚ ਜੋ ਵੀ ਮਤਲਬ ਕਿ ਜ਼ਰੂਰਤ ਹੁੰਦੀ ਆ, ਉਹ ਸਾਰਾ ਅਰੇਂਜਮੈਂਟ ਜਿਹੜਾ ਅਸੀਂ ਕਰਤਾ ਵਾ। ਉਹਦੇ ਵਿੱਚ ਸਰ ਸਾਨੂੰ ਜਿਹੜਾ ਵਾ ਸਹਿਯੋਗ ਮੇਰੇ ਸਾਥੀਆਂ ਵੱਲੋਂ ਬਹੁਤ ਸਹਿਯੋਗ ਆਇਆ ਵਾ। ਇਹਦੇ ਵਿੱਚ ਸਾਡੇ ਅਹ, ਤੇਜਵੀਰ ਸਰਪੰਚ ਜਿਹੜੇ ਆਪਣੇ ਆਲੇ ਚੱਕ ਤੋਂ, ਇਹਨਾਂ ਨੇ ਵੀ ਸਰ ਕਾਫੀ ਮਦਦ ਕੀਤੀ ਆ, ਠੀਕ ਆ। ਉਸ ਤੋਂ ਬਾਅਦ ਇਹਨਾਂ ਦੇ ਸਾਥੀ ਜਿਹੜੇ ਨਾਲ ਆਏ ਆ, ਆਪਣੇ ਟੀਨੂ ਭਾਜੀ ਹੁਣੇ ਆਏ ਆ, ਆਪਣੇ ਸਰਪੰਚ ਸਾਹਿਬ ਆਪਣੇ ਹਮਰਾਜਪੁਰ ਤੋਂ ਰੋਮੀ ਭਾਜੀ ਹੁਣੇ, ਉਸ ਤੋਂ ਬਾਅਦ ਸਰ ਆਪਣੇ ਰਮੇਸ਼ ਜੀ ਆ, ਅ, ਨਾਭਾ ਅ, ਦਾਸ ਦੇ ਜਿਹੜੇ ਪ੍ਰੈਜ਼ੀਡੈਂਟ ਸਭਾ ਦੇ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਵੀ ਹੈਗੇ ਆ ਚਾਹੀਏ ਤੋਂ। ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਮਤਲਬ ਕਿ ਅੱਜ ਜਿਹੜਾ ਵਾ ਕੁੜੀ ਦਾ ਜਿਹੜਾ ਵਿਆਹ, ਔਰ ਵਿਆਹ ਵੀ ਸਰ ਬੜੇ ਵਧੀਆ ਤਰੀਕੇ ਨਾਲ ਕਰਾਂਗੇ। ਬਾਕੀ ਪਰਿਵਾਰ ਵੱਲੋਂ ਜਿਹੜੀ ਵੀ ਚੀਜ਼ ਦੀ ਜ਼ਰੂਰਤ ਹੋਏਗੀ, ਉਹ ਅਸੀਂ ਪੂਰੀ ਕਰਕੇ ਜਾਵਾਂਗੇ। ਅੱਜ ਸਰ ਇੱਥੇ ਅਸੀਂ ਪਹੁੰਚੇ ਆ, ਕੁੜੀ ਨੂੰ ਸਰ ਆਸ਼ੀਰਵਾਦ ਚਲੋ ਪਿਆਰ ਦੇਣ ਆਏ ਆ। ਪਰਮਾਤਮਾ ਮਿਹਰ ਕਰੇ ਕਿ ਇਹਨਾਂ ਦੀ ਜੋੜੀ ਸਲਾਮਤ ਰਹੇ, ਕਿਉਂਕਿ ਜਿਹੜਾ ਮੁੰਡਾ ਵੀ ਹੈਗਾ ਵਾ ਉਹ ਵੀ ਮਤਲਬ ਕਿ ਮੂੰਹ ਤੋਂ ਥੋੜਾ ਨਹੀਂ ਬੋਲ ਸਕਦਾ ਔਰ ਕੁੜੀ ਵੀ ਜਿਹੜੀ ਸਰ ਮੂੰਹ ਤੋਂ ਥੋੜੀ ਮਤਲਬ ਕਿ ਨਹੀਂ ਬੋਲ ਸਕਦੀ। ਬਾਕੀ ਸਰ ਉਹ ਪਰਮਾਤਮਾ ਕਰਨ ਵਾਲਾ ਵਾ, ਪਰਮਾਤਮਾ ਹਿੰਮਤ ਬਖਸ਼ਦਾ ਵਾ ਬੰਦਿਆਂ ਤੇ। ਬੰਦਾ ਸਟੈਪ ਚੁੱਕੇ, ਇੱਕ ਇੱਕ ਹਿੰਮਤ ਕਰੇ, ਆਪੇ ਕਾਫਲਾ ਵੱਧਦਾ ਜਾਂਦਾ ਵਾ, ਸਹਿਯੋਗ ਮਿਲਦਾ ਜਾਂਦਾ ਵਾ। ਇੱਛਾ ਹੋਣੀ ਚਾਹੀਦੀ ਕੰਮ ਕਰਨ ਦੀ, ਕੰਮ ਕੋਈ ਨਹੀਂ ਰੁਕਦਾ। ਬਾਕੀ ਪਰਮਾਤਮਾ ਅੱਗੇ ਸ਼ੁਕਰ ਕਰਦੇ ਆ ਕਿ ਪਰਮਾਤਮਾ ਇਹਨਾਂ ਪਰਿਵਾਰਾਂ ਤੇ ਕਿਰਪਾ ਕੀਤੀ ਆ। ਔਰ ਜਿਹੜਾ ਵਾ ਕੱਲ ਜਿਹੜਾ ਇਹਨਾਂ ਦਾ ਦੋ ਤਰੀਕ ਨੂੰ ਜਿਹੜਾ ਦੁਸਹਿਰੇ ਵਾਲੇ ਦਿਨ ਜਿਹੜਾ ਵਾ ਪਿੰਡ ਦੇ ਵਿੱਚ ਜਿਹੜਾ ਵਾ ਉਹ ਬੜੀ।
ਧੂਮ-ਧਾਮ ਨਾਲ ਤੇ ਨਹੀਂ ਕਹਿ ਸਕਦੇ, ਪਰ ਫਿਰ ਵੀ ਇਹਨਾਂ ਦੇ ਜਿਹੜੇ ਆ ਕਾਰਜ ਜਿਹੜੇ ਆ ਇੱਥੇ ਪਿੰਡ ਵਿੱਚ ਹੋਣਗੇ। ਸਾਰਾ ਪ੍ਰਬੰਧ ਜਿਹੜਾ ਵਾ A to Z ਜਿਹੜਾ ਵਾ ਉਹ ਸਾਰਿਆਂ ਦਾ ਹੋ ਗਿਆ ਵਾ। ਔਰ ਖਾਸ ਕਰਕੇ ਮੈਂ ਸਾਰੇ ਸਾਥੀਆਂ ਦਾ, ਜਿੰਨੇ ਵੀ ਜਿਹਦਾ ਜਿਹਦਾ ਵੀ ਸਹਿਯੋਗ ਆਇਆ ਵਾ, ਸ਼ਹਿਰ ਵਾਸੀਆਂ ਦਾ ਸਹਿਯੋਗ ਆਇਆ ਵਾ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵਾਂ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ ਔਰ ਮਿਹਨਤਾਂ ਬਖਸ਼ਣ, ਤਾਂ ਜੋ ਉਹ ਇਸੇ ਤਰ੍ਹਾਂ ਜਿਹੜੇ ਸਮਾਜ ਵਿੱਚ ਸੇਵਾ ਕਰਦੇ ਰਹਿਣ। ਜਿਹੜੇ ਲੋੜਵੰਦ ਪਰਿਵਾਰ ਆ, ਉਹ ਇਸੇ ਤਰ੍ਹਾਂ ਹੀ ਇਹ ਸਾਥੀਆਂ ਦੇ, ਸਮਾਜ ਸੇਵੀਆਂ ਦੇ ਜਿਹੜੇ ਸਹਿਯੋਗ ਦੇ ਨਾਲ ਜਿਹੜੇ ਉਹ ਵਸਦੇ ਰਹਿਣ ਔਰ ਪਰਮਾਤਮਾ ਇਹਨਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ।
ਇਹ ਜੀ ਚਾਰ ਪੰਜ ਦਿਨ ਪਹਿਲਾਂ ਦੀ ਗੱਲ ਹੈ ਜੀ, ਮੇਰੇ ਨਾਲ ਲੜਕੀ ਦੀ ਮਾਤਾ ਜੀ ਨੇ ਸੰਪਰਕ ਕੀਤਾ ਸੀ। ਮੈਂ ਆਪਣੇ ਜਿੰਨੇ ਸਮਾਜ ਸੇਵੀ ਭਰਾ ਨੇ ਇਹਨਾਂ ਨਾਲ ਅੱਗੇ ਰਾਬਤਾ ਕੀਤਾ ਸੀ, ਮੇਰੇ ਪਿੰਡ ਇਦਾਂ ਗਰੀਬ ਪਰਿਵਾਰ ਹੈ ਵੀ ਉਹਨਾਂ ਦੀ ਮਦਦ ਕਰੀਏ। ਸੋ ਇਹ ਸਾਡਾ ਸਮਾਜ ਸੇਵੀ ਭਰਾ ਰਿਸ਼ੀ ਆ, ਇੱਧਰ ਸਰਪੰਚ ਆਲੇ ਚੱਕ ਤੋਂ ਨੇ ਤੇਜਵੀਰ ਕਾਲੂ ਫੌਜੀ ਆਲੇ ਚੱਕ ਤੋਂ, ਇੱਧਰ ਗੁਰੂ ਨਾਨਕ ਨਗਰ ਹੇਮਰਾਜਪੁਰ ਤੋਂ ਸਰਪੰਚ ਨੇ ਸਰਦਾਰ ਸਰਜੀਤ ਸਿੰਘ ਹੋਣੀ, ਇੱਧਰ ਯੁੱਧਵੀਰ ਜੀ ਨੇ ਗੁਰੂ ਨਾਭਾ ਦਾਸ ਕਮੇਟੀ ਦੇ ਪ੍ਰਧਾਨ। ਇਹਨਾਂ ਸਾਰਿਆਂ ਨੇ ਹੀ ਰਲ ਕੇ ਜਿੰਨੀ ਜਿੰਨੀ ਵੀ ਕਿਸੇ ਦੀ ਸਮਰੱਥਾ ਸੀ ਉਹਦੇ ਮੁਤਾਬਕ ਸਾਰਿਆਂ ਨੇ ਰੱਜ ਕੇ ਦਾਨ ਕੀਤਾ ਹੈ। ਤੇ ਜਿੰਨੇ ਵੀ ਜੋਗੇ ਨੇ ਸਾਰਿਆਂ ਨੇ ਹੀ ਆਪਣਾ ਇਹ ਪੂਰਨ ਜਿਹੜਾ ਵਾ ਜ਼ਿੰਦਗੀ 'ਚ ਕਹਿੰਦੇ ਕੋਈ ਕੰਮ ਚੰਗਾ ਕਰੀਏ, ਸਾਰਿਆਂ ਨੇ ਉਸ ਮੁਤਾਬਕ ਹੀ ਇੱਕ ਕੰਮ ਕੀਤਾ। ਬਾਕੀ ਸਵੇਰੇ ਵੀ ਜੋ ਬਰਾਤ ਵਾਲੇ ਦਿਨ ਕੋਈ ਵੀ ਲੋੜ ਹੋਏਗੀ, ਅਸੀਂ ਚਟਾਨ ਦੀ ਤਰ੍ਹਾਂ ਪਰਿਵਾਰ ਦੇ ਨਾਲ ਖੜੇ ਆ। ਸਵੇਰੇ ਵੀ ਇਹਨਾਂ ਦੀ ਇਸੇ ਤਰ੍ਹਾਂ ਹੀ ਰੱਜ ਕੇ ਮਦਦ ਕਰਾਂਗੇ।
ਪਹਿਲਾਂ ਮੈਂ ਆਪਣੇ ਸ਼੍ਰੀ ਗੁਰੂ ਨਾਭਾ ਦਾਸ ਜੀ ਦਾ ਜੈਕਾਰਾ ਲਾ ਕੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਲੈਣਾ ਚਾਹੁੰਦਾ। ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਜੀ ਕੀ ਜੈ। ਮੇਰਾ ਨਾਮ ਯੁੱਧਵੀਰ ਸਿੰਘ ਆ, ਮੈਂ ਪਿੰਡ ਹੱਲੇ ਚਈਏ ਤੋਂ ਆ। ਇਹ ਵੀ ਚਈਏ ਤੋਂ ਨੇ, ਇਹ ਗੁਰਦਾਸਪੁਰ ਤੋਂ ਨੇ, ਇਹ ਭਾਈ ਸਾਹਿਬ ਗੁਰਦਾਸਪੁਰ ਤੋਂ ਨੇ, ਸਰਪੰਚ ਸਾਹਿਬ ਨੇ ਹੱਲੇ ਚੱਕ ਵਾਲੇ ਵੀ, ਦੂਜੇ ਜਿੰਨੇ ਵੀ ਆਏ ਨੇ, ਮੈਂ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਕਿ ਇਹਨਾਂ ਨੇ ਇੱਕ ਲੋੜਵੰਦ ਪਰਿਵਾਰ ਦੀ ਹੈਲਪ ਕਰਕੇ ਇੱਕ ਪੁੰਨ ਦਾ ਕੰਮ ਕੀਤਾ। ਮੈਂ ਦਿੱਲੀ ਜਾਣਾ ਸੀਗਾ ਤਾਂ ਮੈਨੂੰ ਸਾਡੇ ਸ਼ਹਿਰ ਦੇ ਪ੍ਰੈਜ਼ੀਡੈਂਟ ਨੇ ਸ਼੍ਰੀ ਰਮੇਸ਼ ਕਾਲੀ ਜੀ ਨੇ, ਇੱਕ ਲੜਕੀ ਹੈ, ਬੋਲ ਵੀ ਨਹੀਂ ਸਕਦੀ ਤੇ ਸੁਣ ਵੀ ਨਹੀਂ ਸਕਦੀ, ਗਰੀਬ ਪਰਿਵਾਰ ਹੈ ਤੇ ਉਹਦੀ ਮਦਦ ਕਰਨੀ ਹੈ। ਮੈਂ ਕਿਹਾ ਬੇਟਾ ਇਸ ਤਰ੍ਹਾਂ ਕਰੋ ਵੀ ਮੈਂ ਤੇ ਹੁਣ ਦਿੱਲੀ ਸਵੇਰੇ ਚੱਲ ਜਾਣਾ ਤੇ ਉਧਰੋਂ ਆ ਕੇ ਨਾ ਜ਼ਰੂਰ ਕਰਾਂਗੇ। ਬਟ ਉੱਥੋਂ ਹੀ ਸਾਡੀ ਤਾਲਮੇਲ ਹੋਇਆ ਇਹਨਾਂ ਨਾਲ, ਰਮੇਸ਼ ਕਾਲੀ ਸਾਡੇ ਨਾਭਾ ਦਾਸ ਦੇ ਪ੍ਰੈਜ਼ੀਡੈਂਟ ਨੇ ਜਿਹੜੇ, ਕਿ ਇਮੀਡੀਏਟ ਉਹਨਾਂ ਨੂੰ ਥੋੜੀ ਜੀ ਫਾਈਨੈਂਸ਼ੀਅਲੀ ਸਪੋਰਟ ਕਰਕੇ ਆਓ। ਇਹ ਕੋਈ ਦਸ ਪੰਦਰਾਂ ਦਿਨ ਪਹਿਲੇ ਇੱਥੇ ਆਏ ਆ, ਇਹਨਾਂ ਨੂੰ ਚਲੋ ਘਰ ਦੇ ਖਰਚੇ ਪਰਚੇ, ਵਿਆਹ ਦੇ ਬੜੇ ਛੋਟੇ ਮੋਟੇ ਕੰਮ ਹੁੰਦੇ ਆ, ਥੋੜੇ ਜਿਹੇ ਪੈਸੇ ਇਹਨਾਂ ਨੂੰ ਅਹ, ਦੇ ਕੇ ਗਏ ਕੋ ਉਸ ਦਿਨ ਮੇਰੇ ਖਿਆਲ ਸ਼ਾਇਦ ਪੰਜ ਹਜ਼ਾਰ ਰੁਪਇਆ ਦੇ ਗਏ। ਫਿਰ ਮੈਂ ਵੀ ਆ ਗਿਆ। ਜੋ ਇਹਨਾਂ ਦੀ ਅਹ, ਕਿਰਪਾ ਕਹਿ ਲਈਏ, ਐਫਰਟਸ ਕਹਿ ਲਈਏ, ਇਹਨਾਂ ਨੇ ਫਿਰ ਐਡਾ ਉਪਰਾਲਾ ਕੀਤਾ ਸ੍ਰੀ ਗੁਰੂ ਨਾਭਾ ਦਾਸ ਸੰਮਤੀ ਵੱਲੋਂ ਕਿ ਉਸ ਦਿਨ ਅਸੀਂ ਕੋਈ ਤੇਈ ਇੱਕ ਸੂਟ ਲੇਡੀਜ਼ ਐਂਡ ਜੈਂਟਸ, ਛੇ ਕੰਬਲ।
ਛੇ ਸਰਾਣੇ, ਛੇ ਬੈੱਡ ਸ਼ੀਟਸ ਔਰ ਕੁਛ ਘਰ ਦਾ ਘਰੇਲੂ ਰਾਸ਼ਨ ਪਾਣੀ ਦਾ ਸਮਾਨ ਤੇ ਨਾਲ ਕੁਛ ਘਰ ਦੇ ਹੋਰ ਉਤਲੇ ਜਿਹੜੇ ਖਰਚੇ ਹੁੰਦੇ ਆ, ਉਹਨਾਂ ਵਾਸਤੇ ਕੁਛ ਨਾ ਕੁਛ ਅਸੀਂ ਇਹ ਭੈਣ ਜੀ ਨੂੰ ਤਿਲ ਫੁੱਲ ਦੇ ਕੇ ਗਏ ਸੀ। ਇਹ ਬੇਟੀ ਨੂੰ ਉਦੋਂ ਪਿਆਰ ਦੇ ਕੇ ਗਏ ਸੀ। ਔਰ ਬੇਟੀ ਦਾ ਮੈਂ ਚਲੋ ਠੀਕ ਹੈ, ਭਾਵੇਂ ਇਹ ਨਹੀਂ ਬੋਲ ਸਕਦੀ, ਬਟ ਇੰਨੀ ਸੁਸ਼ੀਲ ਲੜਕੀ ਹੈ, ਇਹ ਬੋਲਦੀ ਹੈ, ਬੋਲਦੀ ਹੈ, ਗੱਲ ਸਮਝ ਆ ਜਾਂਦੀ ਹੈ, ਸੁਣ ਵੀ ਲੈਂਦੀ ਹੈ, ਪਰ ਉਹਨਾਂ ਨਹੀਂ ਜਿੰਨਾ ਆਮ ਆਦਮੀ ਸੁਣਦਾ। ਤੋ ਇੱਕ ਬੜੀ ਵੱਡੀ ਕਹਾਵਤ ਹੈ ਕਿ ਜਿਸਕਾ ਕੋਈ ਨਹੀਂ ਉਸਕਾ तो खुदा होता है। ਔਰ ਸਾਰਿਆਂ ਨੂੰ ਪਤਾ, ਮੈਂ ਹੁਣੇ ਗੱਲ ਕਰਨ ਡਿਆ ਸੀ, ਭੈਣ ਜੀ ਤੁਹਾਡਾ ਤਾਂ ਪਰਿਵਾਰ ਬੇਸ਼ੱਕ ਤਾਲਮੇਲ ਨਹੀਂ ਤੁਹਾਡੇ ਬੇਟਿਆਂ ਨਾਲ ਹੈਗਾ, ਕੁੜੀਆਂ ਨੇ, ਤੁਹਾਡਾ ਜਵਾਈ ਸਾਹਿਬ ਖੜੇ ਹੋਏ ਨੇ ਸਾਹਮਣੇ, ਦੋ ਬੇਟੀਆਂ ਨੇ, ਦੋਨੇ ਮੈਰਿਡ ਨੇ, ਔਰ ਇਹ ਵੀ ਤੁਹਾਡਾ ਸਾਥ ਦੇਣ ਡਏ ਆ। ਬਾਕੀ ਇਲਾਕੇ ਦੇ ਭੈਣ ਭਰਾ ਜਿਹੜੇ ਆ ਉਹ ਵੀ ਜਿੰਨੇ ਜੋਗੇ ਹੈਗੇ ਆ ਉਸ ਤੋਂ ਵੱਧ ਤੁਹਾਡੀ ਮਦਦ ਕਰਨ ਡਏ ਆ। ਮੈਂ ਦਾਅਵੇ ਨਾਲ ਕਹਿ ਸਕਣਾ ਕਿ ਕਈ ਘਰ ਇਹੋ ਜਿਹੇ ਆ ਜਿਹੜੇ ਚੰਗੇ ਭਲੇ ਵੀ ਹੁੰਦੇ ਆ, ਪਰ ਇੰਨਾ ਕੁਛ ਨਹੀਂ ਬੇਟੀਆਂ ਨੂੰ ਦੇ ਸਕਦੇ ਅੱਜ ਮਹਿੰਗਾਈ ਦੇ ਯੁੱਗ 'ਚ। ਪਰ ਇਹ ਭੈਣ ਭਰਾਵਾਂ ਨੇ ਤੁਹਾਡੀ ਸਹਿਯੋਗ ਕੀਤਾ, ਫਰਿੱਜ ਮਿਲ ਗਈ ਆ, ਗੋਦਰੇਜ ਅਲਮਾਰੀ ਮਿਲ ਗਈ ਆ, ਸੂਟ ਮਿਲ ਗਏ ਨੇ, ਫਾਈਨੈਂਸ਼ੀਅਲੀ ਹੈਲਪ ਮਿਲ ਗਈ ਆ, ਕੁਛ ਥੋੜ੍ਹਾ ਬਹੁਤਾ ਹੋਰ ਸਮਾਨ ਆ, ਖਾਣਾ ਪੀਣਾ ਦਾ ਪ੍ਰਬੰਧ ਮੇਨ ਹੁੰਦਾ, ਉਹ ਵੀ ਸਾਰਿਆਂ ਭਰਾਵਾਂ ਨੇ ਰਲ ਮਿਲ ਕੇ ਕਰਤਾ। ਗੁਰਦੁਆਰੇ ਦੇ ਵਿੱਚ ਕੱਲ ਹੋਏਗਾ ਮੈਰਿਜ, ਬੜੀ ਅੱਛੀ ਹੋਏਗੀ। ਸੋ ਪ੍ਰਮਾਤਮਾ ਕਰੇ ਇਹਨਾਂ ਬੱਚਿਆਂ ਨੂੰ ਖੁਸ਼ ਰੱਖੇ, ਤੁਹਾਡੇ ਮਨ ਨੂੰ ਸ਼ਾਂਤੀ ਮਿਲੇ ਤੇ ਤੁਹਾਡੇ ਸਿਰੋਂ ਭਰ ਭਰ ਅੱਜ ਤਿੰਨੇ ਬੇਟੀਆਂ ਦੇ ਤੇ ਦੋਵਾਂ ਬੱਚਿਆਂ ਦੇ ਉਤਰ ਗਏ ਨੇ। ਸੋ ਅਸੀਂ ਵੀ ਗੁਰੂ ਅੱਗੇ ਅਰਦਾਸ ਕਰਦੇ ਹਾਂ। ਮੈਂ ਪਹਿਲਾਂ ਵੀ ਇੱਥੇ ਪਰਸੋਂ ਚੌਥ ਵੀ ਆਇਆ ਸੀ, ਉਦੋਂ ਵੀ ਕੁਛ ਨਾ ਕੁਛ ਜੋ ਤੁਹਾਡੀ ਹੈਲਪ ਕਰ ਸਕਦਾ। ਕਬੀਰ ਜੀ ਦਾ ਸਾਰਿਆਂ ਨੂੰ ਸਟੋਰੀ ਸੁਣੀ ਦੀ ਹੈ ਵੀ ਉਹ ਵਿਚਾਰੇ ਡਰਦੇ ਹੀ ਘਰੋਂ ਨਿਕਲ ਗਏ ਸੀ ਕਿ ਮੈਂ ਕਰ ਨਹੀਂ ਸਕਣਾ ਵਿਆਹ, ਪਰ ਪਰਮਾਤਮਾ ਨੇ ਆਪ ਵਿੱਚ ਆ ਕੇ ਤੇ ਉਹਨਾਂ ਦਾ ਐਡਾ ਵਧੀਆ ਵਿਆਹ ਕਰਤਾ। ਔਰ ਮੈਂ ਮਹਿਸੂਸ ਕਰਨਾ ਕਿ ਇਸੇ ਤਰ੍ਹਾਂ ਹੀ ਈਸ਼ਵਰ ਨੇ ਆਪ ਆ ਕੇ ਤੁਹਾਡੇ ਕਾਰਜ ਦੇ ਵਿੱਚ ਤੁਹਾਡਾ ਕਾਰਜ ਸਫਲ ਕਰ ਦੇਣਾ। ਕਿਸੇ ਨੂੰ ਤੁਹਾਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਜੋ ਪਰਮਾਤਮਾ ਕਰੇਗਾ ਬਹੁਤ ਅੱਛਾ ਕਰੇਗਾ। ਸਾਡੇ ਵੱਲੋਂ ਤੇ ਅਸੀਂ ਤੁਹਾਨੂੰ ਪਿਆਰ ਦੇ ਸਕਦੇ ਹਾਂ। ਪਰਮਾਤਮਾ ਇਹ ਬੱਚਿਆਂ ਨੂੰ ਖੁਸ਼ ਰੱਖੋ। ਜੋ ਈਸ਼ਵਰ ਨੇ ਲਿਖ ਛੜਿਆ, ਇਹ ਕਪਲ ਬਣਨਾ ਸੀਗਾ, ਸੰਯੋਗ ਉੱਤੇ ਮਿਲੇ ਹੁੰਦੇ ਆ, ਪਰ ਉਹ ਇੱਥੇ ਦੁਨੀਆ ਤੇ ਆ ਕੇ ਮੇਲ ਹੋ ਜਾਂਦੇ ਆ। ਬੜਾ ਸੋਹਣਾ ਹੋਏਗਾ। ਮੈਂ ਕੱਲ ਪਰਸੋਂ ਭੈਣ ਜੀ ਨੂੰ ਪੁੱਛਿਆ ਕਿ ਭੈਣ ਜੀ ਜਿੱਥੇ ਤੁਹਾਡਾ ਰਿਲੇਸ਼ਨ ਹੋਇਆ ਉਹ ਕਿੱਥੋਂ ਦੇ ਆ? ਇਹਨਾਂ ਨੇ ਮੈਨੂੰ ਦੱਸਿਆ ਵੀ ਉਹ ਮੁਕੇਰੀਆਂ ਦੇ ਆ ਔਰ ਕਟਿੰਗ ਦਾ ਕੰਮ ਕਰਦੇ, ਸਲੂਨ ਦਾ ਕੰਮ ਕਰ ਰਹੇ ਆ, ਬੜਾ ਅੱਛਾ ਕੰਮ ਅੱਜ ਕੱਲ੍ਹ। ਔਰ ਇਹਨਾਂ ਨੂੰ ਪੁੱਛਿਆ ਤੁਹਾਡੇ ਪੇਕੇ ਕਿੱਥੇ? ਕਹਿੰਦੇ ਮੇਰੇ ਵੀ ਮੁਕੇਰੀਆਂ ਹੀ ਆ, ਤੇ ਇਹਦੇ ਮਾਮਾ ਜੀ ਵੀ ਉੱਥੋਂ ਦੇ ਨੇ, ਉਹਨਾਂ ਨੇ ਹੀ ਇਹਦਾ ਰਿਲੇਸ਼ਨ ਬਣਾਇਆ ਮੁਕੇਰੀਆਂ ਦੇ ਬੱਚਿਆਂ ਨਾਲ। ਤੋਂ ਇਥੇ ਅੱਗੇ ਵੀ ਇਹਨਾਂ ਨੂੰ ਸਹਾਰਾ ਮਿਲੇਗਾ ਕਿਉਂਕਿ ਇਹਨਾਂ ਦੇ ਪਹਿਲੇ ਵੀ ਉਹ ਰਿਸ਼ਤੇਦਾਰ ਨੇ ਜਿਹਨਾਂ 'ਚ ਇਸ ਬੱਚੇ ਦਾ ਜਾਣਾ। ਤੇ ਪਰਮਾਤਮਾ ਕਰੇ ਤੁਹਾਨੂੰ ਖੁਸ਼ੀਆਂ ਬਖਸ਼ੇ, ਪਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਰਮੇਸ਼ ਜੀ ਲਿਆਓ ਜਰਾ ਇਹਨਾਂ ਨੂੰ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ ਜੈ। ਮੈਂ ਅੱਜ ਦੇ ਵਿੱਚ ਇਸ ਪ੍ਰੋਗਰਾਮ 'ਚ ਆਏ ਵਿਆਹ ਸ਼ਾਦੀ ਦੇ, ਅ, ਬਿਟੀਆ ਦੀ ਮੈਰਿਜ ਹੈ, ਉਹਦੇ ਵਿੱਚ ਸਾਡੇ ਰਿਸ਼ੀਕਾਂਤ ਜੀ ਨੂੰ ਇੱਕ ਫੋਨ ਕੀਤਾ ਸੀ, ਸਿਰਫ ਇੱਕ ਫੋਨ। ਹਾਲਾਂਕਿ ਬਾਈ ਫੇਸ ਟੂ ਫੇਸ ਉਨੀ ਗੱਲ ਨਹੀਂ ਹੋ ਸਕੀ। ਇੱਕ ਫੋਨ ਕੀਤਾ ਤਾਂ ਉਹਨਾਂ ਦੀ ਟੀਮ ਤੁਰੰਤ ਹਰਕਤ ਦੇ ਵਿੱਚ ਆਈ ਤੇ ਉਹਨਾਂ ਨੇ ਬਹੁਤ ਹੀ ਅ, ਅ, ਜਿਹੜਾ ਵ- ਵੱਡਾ ਉਪਰਾਲਾ ਕਰਕੇ, ਮੈਂ ਕਹਿੰਦਾ ਵੀ ਇਹ- ਇਹੋ ਜਿਹਾ ਅ, ਮੈਂ ਤਿੰਨ ਚਾਰ ਸੰਸਥਾਵਾਂ ਨੂੰ ਕਾਲ ਕੀਤੀ, ਪਰ ਉਹ ਅ, ਮੰਨ ਲਓ ਉਹਨਾਂ ਨੇ ਅਣਦੇਖਿਆ ਕਰ ਦਿੱਤਾ। ਸਿਰਫ ਇੱਕ ਫੋਨ ਕ- ਕਰ- ਕਰਨ ਦੇ ਨਾਲ ਸ਼ਸ਼ੀਕਾਂਤ, ਉਹਨਾਂ ਦੀ ਸਮੁੱਚੀ ਟੀਮ, ਮੈਂ ਧੰਨਵਾਦੀ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਹੈ। ਇਹਨਾਂ ਨੇ ਇਹ ਇੰਨੀ ਐਕਟੀਵਿਟੀ ਦਿਖਾ ਕੇ ਤੇ ਇਸ ਗਰੀਬ ਪਰਿਵਾਰ ਦੀ ਬਾਂਹ ਫੜੀ ਆ ਤੇ ਇਹ ਬਹੁਤ ਚੜ੍ਹਦੀਆਂ ਕਲਾ ਦੇ। ਗੁਰਦਾਸਪੁਰ ਦੇ ਵਿੱਚ ਇੱਕ ਇਹੀ ਟੀਮ ਲੱਭੀ ਹੈ ਮੈਨੂੰ ਜਿਹੜੀ ਬਹੁਤ ਐਕਟੀਵਿਟੀ ਨਾਲ, ਤੇਜ਼ੀ ਨਾਲ ਕੰਮ ਕਰਕੇ ਤੇ ਤੁਰੰਤ ਜਿਹੜੀਆਂ ਵੱਡੀ ਤੋਂ ਵੱਡੀ ਸਹਾਇਤਾ ਦੇ ਕੇ ਪਰਿਵਾਰ ਨੂੰ ਜਿਹੜਾ ਇਹਨਾਂ ਦਾ ਵੱਡਾ ਯੋਗਦਾਨ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।